ये की चीज़ बनी है?
केह्ड़ी?
ये ये जो बना हुआ है।
यहाँ इ'यै शेषनाग।
ये शेषनाग जी का है।
हाँ।
ओके, इसकी क्या हिस्ट्री है?
ओह् न्हाड़ा पूछल ऐ।
ओके।
इत्थै कुंडै च मूंह् ऐ।
ओके।
इ'यां इ'यां पुंजा मारियै बैठे दे।
बैठे थे। ओके।
इसके बीच में नहीं जाना है।
अच्छा, क्या पानी नीचे खींच लेता है?
पानी खींच लेता है नीचे।
वो क्यों?
अर्जुन ने यहाँ से तीर लगाया था नीचे, फिर आगे जाके निकला था वो सरूईंसर।
वो सरूईंसर में निकला।
यहाँ पे जो नशा करके आएगा ना, वापस नहीं पहुंच पाएगा फिर।
देवस्थान है ना।
अच्छा।
हाँ, पक्की बात है।
ਦੋਸਤੋ, mansar jheel ਦਾ ਇਤਿਹਾਸ ਬਹੁਤ ਹੀ ਖੂਬਸੂਰਤ ਤੇ ਰਹੱਸਮਈ ਹੈ। ਆਈਏ ਆਪਾਂ ਇਹਦੇ ਬਾਰੇ ਹੋਰ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਅੱਜ ਆਪਾਂ ਪਹੁੰਚ ਗਏ ਜੀ mansar jheel. ਆ ਇਹਦਾ ਇੱਕ ਬਹੁਤ ਹੀ ਇੰਟਰਸਟਿਡ ਇੱਕ ਸਟੋਰੀ ਹੈ, ਹਿਸਟਰੀ ਹੈ। ਚਲਿਏ ਹੁਣ ਆਪਾਂ ਥੋੜ੍ਹਾ ਜਿਹਾ ਅੰਦਰ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ। ਦੇਖ ਸਕਦੇ ਹੋ ਤੁਸੀਂ, welcome to mansar jheel. ਤਾਂ ਚਲੋ ਦੋਸਤੋ, ਬਿਨਾਂ ਦੇਰ ਕੀਤੇ ਅੰਦਰ ਚੱਲਦੇ ਹਾਂ। ਅੰਦਰ ਐਂਟਰ ਹੁੰਦੇ ਹੀ ਕੁਛ ਇੱਦਾਂ ਦਾ ਆਲਾ ਦੁਆਲਾ, ਸਾਹਮਣੇ ਸਾਰੇ ਰੈਸਟੋਰੈਂਟ ਵਗੈਰਾ ਹੈ। ਅਗਰ ਤੁਸੀਂ ਝੀਲ ਦੀ ਤਰਫ ਜਾਣਾ, ਤੁਸੀਂ ਇੱਧਰੋਂ ਦੀ ਪੌੜੀਆਂ ਉਤਰ ਕੇ ਨੀਚੇ ਦੀ ਤਰਫ ਜਾਵਾਂਗੇ। ਆਹ ਸਾਹਮਣੇ ਝੀਲ ਹੈ ਜੀ ਇਹਦੀ। ਆਸਾ ਪਾਰੇ ਲੋਕੀ, ਸਮੈਲ ਦੇਖੋ ਕਿੱਦਾਂ ਦੀ ਆ ਰਹੀ ਹੈ। ਦੋਸਤੋ, ਦੇਖ ਸਕਦੇ ਹੋ ਤੁਸੀਂ ਮੇਰੇ ਪਿੱਛੇ ਦਾ ਨਜ਼ਾਰਾ, ਕਿਆ ਖੂਬਸੂਰਤ ਝੀਲ ਹੈ। ਚਲੋ ਦੋਸਤੋ, ਪਤਾ ਕਰਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕੀ ਹੈ ਲੋਕਾਂ ਦੀ ਭਾਵਨਾਵਾਂ ਆ ਇਸ ਝੀਲ ਨੂੰ ਲੈ ਕੇ, ਕੀ ਲੋਕੀ ਸੋਚਦੇ ਆ ਇਸ ਝੀਲ ਦੇ ਬਾਰੇ। ਚਲੋ ਦੋਸਤੋ, ਦੇਰ ਕਿਸ ਗੱਲ ਦੀ, ਤੇ ਕਰਦੇ ਹਾਂ ਵਾਰਤਾਲਾਪ ਕਿਸੇ ਬੰਦੇ ਦੇ ਨਾਲ। ਬਹੁਤ ਹੀ ਅੱਛਾ। ਕੁਛ ਇਸ ਤਰ੍ਹਾਂ ਦਾ ਹੈ ਆਲਾ ਦੁਆਲਾ mansar jheel ਦਾ। ਦੋਸਤੋ, ਜਿਸ ਫੁੱਟਪਾਥ ਉੱਤੇ ਅਸੀਂ ਚੱਲ ਰਹੇ ਹਾਂ, ਇਹ ਪੂਰੀ ਝੀਲ ਦੇ ਚਾਰੋਂ ਤਰਫ ਫੈਲਿਆ ਹੋਇਆ ਹੈ, ਮਤਲਬ ਕਿ ਪੂਰੀ ਝੀਲ ਨੂੰ ਕਵਰ ਕਰਦਾ ਹੈ ਆਲੇ ਦੁਆਲੇ ਤੋਂ। ਅੱਛਾ, ਕਹਿੰਦੇ ਇਹਦਾ ਕੋਈ ਤਲ ਹੈ ਨਹੀਂਗਾ, ਸੱਚੀ ਗੱਲ?
ਕੁਝ ਕਹਿੰਦੇ ਨੇ, ਹੁਣ ਕੀ ਪਤਾ ਜੀ।
ਪਤਾ ਕਿਸੇ ਨੂੰ ਨਹੀਂ?
ਨਾ ਕਿਸੇ ਨੂੰ ਇਹ ਕਹਿੰਦੇ ਜਿਹੜਾ ਵੀ ਕਹਿੰਦਾ ਆਪਣੀ ਸੁਣਾਉਂਦਾ, ਕਿਸੇ ਨੂੰ ਪਤਾ ਥੋੜ੍ਹਾ ਪੂਰਾ।
ਨਹੀਂ, ਤੁਸੀਂ ਇੰਨੇ ਚਿਰ ਦੇ, ਤੁਹਾਨੂੰ ਪਤਾ ਤਾਂ ਹੋਊਗਾ ਥੋੜ੍ਹਾ ਬਹੁਤ। ਅੱਛਾ, ਤੁਸੀਂ ਸੁਣਾ ਦਿਓ ਫਿਰ ਆਪਣੀ।
ਅਸੀਂ ਸੁਣਿਆ ਦੁਆਪਰ ਦੇ ਵਿੱਚ ਜਿਸ ਵੇਲੇ ਕ੍ਰਿਸ਼ਨ ਜਨਮ ਹੋਇਆ ਨਾ,
ਹਾਂਜੀ।
ਉਸ ਟਾਈਮ 'ਚ ਅਰਜੁਨ ਪੁੱਤਰ ਜਿਹੜਾ ਅਭਿਮਨੂ ਸੀ,
ਹਾਂਜੀ।
ਇਹਨਾਂ ਦਾ ਯੁੱਧ ਚੱਲਦਾ ਸੀ ਕੌਰਵਾਂ ਨਾਲ।
ਅੱਛਾ।
ਤੇ ਇਹਨੂੰ ਪਤਾ ਨਹੀਂ ਲੱਗਿਆ ਅਭਿਮਨੂ ਨੂੰ, ਇਹਨੇ ਆਪਣੇ ਪਰਿਵਾਰ ਨੂੰ ਖਤਮ ਕਰ ਦਿੱਤਾ ਰਾਤ ਰਾਤ ਨੂੰ।
ਅੱਛਾ।
ਉੱਧਰ ਸਵੇਰਾ ਹੋਇਆ ਜਿਸ ਵੇਲੇ ਪਤਾ ਲੱਗਿਆ ਵੀ ਇਹਨੇ ਪਰਿਵਾਰ ਹੀ ਖਤਮ ਕਰ ਛੱਡਿਆ।
ਹਾਂ।
ਫਿਰ ਕ੍ਰਿਸ਼ਨ ਨੇ ਇਹਨੂੰ ਵਿਧੀ ਦੱਸੀ ਵੀ ਜਾ ਜੇ ਤੂੰ ਪਤਾਲਪੁਰੀ ਦੇ ਵਿੱਚ ਜਾਏ, ਫਿਰ ਉਦੋਂ ਤੈਨੂੰ ਮਣੀ ਮਿਲ ਸਕਦੀ ਹੈ ਸ਼ੇਸ਼ਨਾਗ ਦੀ,
ਅੱਛਾ।
ਤੇ ਫਿਰ ਇਹ ਸਰਾਜੀਤ ਹੋਈ ਸਕਦਾ।
ਅੱਛਾ।
ਕ੍ਰਿਸ਼ਨ ਨੇ ਸੋਚਿਆ ਇਹਨੇ ਜਾਣਾ ਨਹੀਂ ਪਤਾਲਪੁਰੀ 'ਚ ਤੇ ਇਹਨਾਂ ਜਿੰਦਾ ਹੋਣਾ ਨਹੀਂ, ਹਿਸਟਰੀ ਇੱਥੇ ਖਤਮ ਹੋ ਜਾਣੀ ਹੈ।
ਹਾਂ। ਹੂੰ। ਹੂੰ।
ਤੇ ਉੱਧਰੋਂ ਉਹਨੇ ਬਾਣ ਮਾਰਿਆ ਸੁਰੀਨਸਰ ਦਾ, ਇਸ ਵਾਸਤੇ ਇਹਦਾ ਨਾਂ ਸੁਰੀਨਸਰ ਪਿਆ ਅੱਗੇ ਜਿਹੜਾ।
ਹੂੰ। ਅੱਛਾ।
ਫਿਰ ਸੁਰੀਨਸਰ ਦਾ ਮੈਂ ਕੱਢੀ ਸੁਰੰਗ ਚਲ ਗਿਆ ਪਤਾਲਪੁਰੀ ਵਿੱਚ।
ਹੂੰ।
ਪਤਾਲਪੁਰੀ ਦਾ ਬਾਣ ਮਾਰਿਆ ਉਹਨੇ, ਮਣੀ ਲੈ ਕੇ ਆਇਆ।
ਅੱਛਾ।
ਇਹਨੂੰ ਮਣੀਸਰ ਕਹਿੰਦੇ ਸੀ।
ਇਹਨੂੰ ਮਣੀਸਰ ਕਹਿੰਦੇ ਸੀ।
ਇਹਦੇ ਬਾਅਦ ਧੀਰੇ ਧੀਰੇ ਸਮਾਂ ਬਦਲਦਾ ਗਿਆ, ਠੀਕ ਹੈ, ਪਤਾ ਲੱਗ ਗਿਆ, ਹਾਂ, ਮਾਨਸਰ ਬਣ ਗਿਆ।
ਪਤਾ ਲੱਗ ਗਿਆ, ਚੇਂਜ ਹੁੰਦਾ ਰਿਹਾ, ਮਾਨਸਰ ਬਣ ਗਿਆ ਨਾ। ਅੱਛਾ, ਇੱਥੇ ਇਹ ਬਾਣ ਮਾਰਿਆ ਸੀਗਾ ਉਹਨਾਂ ਨੇ?
ਹਾਂਜੀ, ਬਾਣ ਮਾਰਿਆ।
ਬਾਣ ਮਾਰਿਆ ਸੀ। ਇਹ ਕਿਤੇ ਹੋਰ ਵੀ ਜਾ ਕੇ ਨਿਕਲਦਾ ਸੀਗਾ ਬਾਣ? ਕਹਿੰਦੇ ਇਹਦਾ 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 ਹਾਂ।
ਇਹ ਬਾਣ ਸੂਰੀਸਰ ਹੈਗਾ ਨਾ ਅੱਗੇ, ਉੱਥੋਂ ਮਾਰਿਆ ਸੀ ਬਾਣ, ਇੱਥੋਂ ਨਿਕਲਿਆ ਸੀ।
ਅੱਛਾ, ਇੱਥੋਂ ਨਿਕਲਿਆ ਸੀ। ਓਕੇ, ਇਸ ਕਰਕੇ ਇਹਦਾ ਤਲ ਹੈ ਨਹੀਂਗਾ।
ਹਾਂਜੀ ਹਾਂਜੀ ਹਾਂ, ਇਹਦਾ ਤਾਲੁਕ ਜਿਹੜਾ ਪਤਾਲਪੁਰੀ ਨਾਲ ਹੈਗਾ ਕਹਿੰਦੇ।
ਤਲ ਹੈ ਨਹੀਂਗਾ। ਠੀਕ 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 ਠੀਕ। ਅੱਛਾ, ਇਹੀ ਹਿਸਟਰੀ ਹੈ। ਬਾਕੀ ਇਹੀ ਇਹੀ ਮੰਦਿਰ ਹੈ ਕਿ ਅੱਗੇ ਮੰਦਿਰ ਹੈ?
ਹਾਂ, ਸ਼ੇਸ਼ਨਾਗ ਜਿਹੜਾ ਅੱਗੇ ਮੰਦਰ ਹੈ ਅੱਗੇ।
ਅੱਗੇ ਨਹੀਂ ਮੰਦਿਰ। ਠੀਕ ਹੈ ਸਰ, ਬਸ ਆਹੀ ਹਿਸਟਰੀ ਹੈ।
ਠੀਕ ਠੀਕ ਹੈ,
ਓਕੇ ਸਰ, thank you. ਤੁਹਾਡਾ ਨਾਮ ਕੀ ਹੈ?
ਸ਼ਾਮ।
ਸ਼ਾਮ ਲਾਲ ਜੀ। Thank you ਸ਼ਾਮ ਲਾਲ ਜੀ।
ਰਜਿਸਟਰ ਨੇ ਰਜਿਸਟਰ ਨੇ ਮਾਰਿਆ ਸੀ ਤੇ।
ਹਾਂ ਦੋਸਤੋ, ਇੱਕ ਬੰਦੇ ਨਾਲ ਗੱਲ ਕਰਕੇ ਜਿਹਦਾ ਨਾਮ ਸੀਗਾ ਮਿਸਟਰ ਸ਼ਾਮ ਲਾਲ ਜੀ, ਕਿਉਂਕਿ ਮੇਰੇ ਪਾਪਾ ਦਾ ਨਾਮ ਵੀ ਸ਼ਾਮ ਲਾਲ ਹੀ, ਤੇ ਸੇਮ ਸੇਮ ਨਾਮ ਦੇ ਬੰਦੇ ਮਿਲੇ ਸਾਨੂੰ, ਤੇ ਉਹਨਾਂ ਨੇ ਸਾਨੂੰ ਮਾੜੀ ਜਿਹੀ ਹਿਸਟਰੀ ਦੱਸੀ ਹੈ। ਪਰ ਤੁਹਾਨੂੰ ਲੱਗ ਗਿਆ ਹੋਣਾ ਕਿ ਇਹ ਹਿਸਟਰੀ ਹੈ। ਤੇ ਉਹਨਾਂ ਨੇ ਕਹਿਣਾ ਇਹ ਹੈ ਕਿ ਜਿੰਨੇ ਲੋਕ ਉਨੀਆਂ ਗੱਲਾਂ। ਤੇ ਅੱਗੇ ਦੇਖਦੇ ਹਾਂ ਪੰਡਤ ਦੀ ਕਿਹੜੀ ਗੱਲ ਨਿਕਲਦੀ ਹੈ। ਕਿਉਂ ਜੀ?
ਹਾਂਜੀ ਹਾਂਜੀ।
ਕਹਿੰਦੇ ਪਏ ਹੈਗੇ ਕਿ ਜਿੰਨੇ ਲੋਕ ਉਨੀਆਂ ਗੱਲਾਂ ਉਨੀਆਂ ਕਹਾਣੀਆਂ, ਕਿਉਂਕਿ ਕਿੰਨੇ ਟਾਈਮ ਤੋਂ ਆ ਰਿਹਾ, ਕੋਈ ਆਪਣੇ ਤਰੀਕੇ ਨਾਲ ਲੂਣ ਮਿਰਚ ਲਾ ਕੇ ਦੱਸਣ ਡਿਆ, ਕਿਉਂਕਿ ਇਤਿਹਾਸ ਜਿੰਨਾ ਪੁਰਾਣਾ ਹੋ ਜਾਵੇ ਉਨਾ ਹੀ ਜ਼ਿਆਦਾ ਉਹਦੇ ਵਿੱਚ ਬਦਲਾਵ ਵੀ ਆਉਂਦੇ ਆ ਬੰਦੇ ਦੇ ਹਿਸਾਬ ਦੇ ਨਾਲ।
ਹਾਂਜੀ, ਇਹ ਤਾਂ ਗੱਲ ਸਹੀ। ਚੇਂਜਿੰਗ ਹੋਈ।
ਠੀਕ ਹੈ ਨਾ ਜੀ? ਕੀ ਮੈਂ ਝੂਠ ਬੋਲਿਆ?
ਨਹੀਂ।
ਕੋਈ ਨਾ, ਕੋਈ ਨਾ।
ना ना, ये क्या लेकर गए?
हाँ जी, ये छड़ी है जी।
ये कैसे, मतलब ये मुन
ये हमारे पा, पा, पहाड़ों में ऐसा ही रिवाज है। हाँ जी, हम हैं सुध महादेव से।
ऐसा रिवाज है इसलिए। ओके ओके, सुधमा ये मुंडन वगैरह कराएंगे या वैसे ही?
हाँ जी जी जी। नहीं, ऐसे ही।
ऐसे ही।
हाँ जी।
प्राचीन मंदिर शेषनाग बाबा मानसर जी। ये शेषनाग जी का मंदिर है,
हाँ ये
शेषनाग जी का मंदिर है ना।
ये लंबे से
अच्छा, आ, यह की चीज़ बनी है?
केह्ड़ी?
ये ये जो बना हुआ है
यहाँ इ'यै शेषनाग।
ये शेषनाग जी का है।
हाँ,
ओके, इसकी क्या हिस्ट्री है?
ओह् न्हाड़ा पूछ लै, इत्थै कुंडै च मूंह् ऐ, इ'यां इ'यां कुंजा मारियै बैठे दे।
ओके ओके, बैठे दे। ओके,
कुत्थै न घर?
पठानकोट। ते तालाब दा की हिस्ट्री है?
एह् हिस्ट्री एह् पांडवें दे मेले दा।
हाँ जी, पांडवां दे मेले दा ना।
हां, जि'यां महाभारत होऐ ना,
हाँ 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 जी
जि'यां अर्जुन ने ओह् अश्वमेध जग कीता हा ना, इ'यां गै इ'नें बी पांडवें कीता फ्ही।
हाँ जी। ओके
ते की भाई ओह् कौरव मारे गे ते पांडवें बी महाविष्णु जग रक्खेआ।
ओके
ओह् फ्ही घोड़ा छोड़ेआ ते पूजन कीता घोड़ा, बारां साल सारे हिंदुस्तान च फिरदा रेहा।
ओके।
पिच्छें सैना चलदी गेई। इस राजधानी च आया जेल्लै तां अर्जुन दा पुत्तर हा बब्बरूवान, उसने जो है घोड़ा पकड़ी लेआ।
हम्म ओके
फिर उं'दा युद्ध शुरू होआ।
ओके।
इत्थै खूह नांऽ जगह, उत्थै युद्ध होआ, अक्खियों नी सैना मारी दित्ती।
ਅੱਛਾ, ਇਹ ਇਹ ਤਲਾਬ ਜਿਹੜਾ ਬਣਿਆ ਇਹ ਕਿੱਦਾਂ ਬਣ ਗਿਆ?
अर्जुन दा सिर कट्टी ओड़ेआ।
ਕੀ ਕੀਤਾ ਗਿਆ?
फिर अर्जुन दा सिर कट्टी ओड़ेआ, उसी जिंदा करने बास्तै फ्ही मणि आह्नना पेई पताल दा।
ਅੱਛਾ। ਓਕੇ। ਹੂੰ
फिर जाने दा रस्ता एहो देही झील अग्गें, उस बाण दे कन्नै पिछली छेदन कीती, पताल गे, शेषनागै शा मणि लेई।
ਹੂੰ
फिर मणि नेईं दिंदे होंदे हे, मणि लेई धोखे कन्नै।
ਹੂੰ
फिर थल्लै बाण मारियै ते मणि आंदी, एह्दा नांऽ मणिसर। मणि दे पिच्छें नाग आए ते साढ़ी मणि लेई गेआ।
ਓਕੇ।
ते ਵਾਪਸ ਲਿਆਉਣੀ। ਉਹ ਉਸ ਵੇਲੇ ਕਲਯੁਗ ਲੱਗੀ ਗਿਆ, ਦੁਆਪਰ ਖਤਮ ਹੋਈ ਗਿਆ।
ਓਕੇ।
ਇਹ ਹੋਈ ਗੇ ਸ਼ਿਲਾ ਪੱਥਰ ਜਿ'याਂ ਇੱਥੇ ਬੈਠੇ ਦੇ। ते फिर ओह् अर्जुन गी जींदा कीता, सारी सेना जींदी कीती। ते एह् होई गे शिला पत्थर। फिर उसी मणिपुर दा राज देई ओड़ेआ बभ्रुवाहन गी पांडवें।
ਠੀਕ।
पांडव जाई बद्रीनारायण दे लाकै बर्फू च समाई गे जाइयै।
ਓਕੇ, ਇਹ ਹਿਸਟਰੀ ਆਪਣੀ ਨਾ। ਠੀਕ ਹੈ, thank you.
उधर बैठ जाओ।
ਥੋੜਾ ਲੱਗੀ ਲੱਗੀ।
फिर बैठ।
इसके बीच में नहीं जाना है।
अच्छा, क्या पानी नीचे खींच लेता है?
पानी खींच लेता है नीचे।
वो क्यों?
पता नहीं।
ऐसे ही हुआ था वहाँ।
अच्छा, पानी नीचे खींच लेता है, बीच में नहीं जाना। वाकई में ऐसे हुआ क्या?
बहुत बढ़िया।
आया तू शूटिंग करा ला, आया तेरी भी कर ली शूटिंग। फ्रेंड है आपके?
हाँ।
चलो ठीक है फिर।
और भाई ठीक।
और सर कैसे हो? चलिए ਦੋਸਤੋ, ਚੱਲਦੇ ਹਾਂ ਆਪਾਂ ਬੋਟਿੰਗ ਕਰਨ।
ये वाली ले लो।
ਓਕੇ। ਕਹਿੰਦੇ ਦੋਸਤ ਤਲਾਬ ਦਾ ਕੋਈ ਤਲ ਹੈ ਨਹੀਂਗਾ, ਸੱਚੀ ਗੱਲ ਹੈ? ਚਲਾਓ ਫਿਰ ਦੇਖੀਏ ਡੁਬਕੀ ਲਾ ਕੇ। ਲੋ ਜੀ ਦੋਸਤੋ, ਜੈਕਟ ਪਾ ਲਈ ਏ ਨਾ ਬਰਾਬਰ, ਤੇ ਹੁਣ ਆਪਾਂ ਜਾ ਰਹੇ ਹਾਂ ਬੋਟਿੰਗ ਕਰਨ। कौन सी बोट में बैठे? ਦੇਖੀ ਪਹਿਲੇ ਨਾ ਐਕਸੀਡੈਂਟ ਕਰਾ ਦੀ। ਹਾਂ
ਫਿਰ ਉਹਦਾ ਹੈਂਡਲ ਹੈ, ਜਿਸ ਸਾਈਡ ਘੁਮਾਓਗੇ ਉਸ ਸਾਈਡ ਬੋਟ ਟਰਨ ਹੋ ਜਾਣੀ। ਬੋਟ ਦੇ ਅੰਦਰ ਖੜੇ ਨਹੀਂ ਹੋਣਾ, ਠੀਕ ਹੈ? ਹਾਂਜੀ। ਆਪਾਂ ਪਾਣੀ ਬੈਠਣਾ, ਚਲੋ ਅੱਗੇ।
ਲੋ ਜੀ ਦੋਸਤੋ, ਕੁਛ ਇਸ ਤਰ੍ਹਾਂ ਦਾ। ਸਿਰਫ ਦੋ ਸੌ ਰੁਪਈਆ, ਦੋ ਸੌ ਰੁਪਈਆ, ਦੋ ਸੌ ਰੁਪਈਆ, ਅੱਧੇ ਘੰਟੇ ਦਾ ਦੋ ਸੌ ਰੁਪਈਆ। ਚਾਰ ਵੱਡੇ ਬੰਦੇ ਤੇ ਦੋ ਨਿਆਣੇ, ਇੰਜੋਏ ਕਰੋ ਜੀ, ਦੋ ਸੌ ਰੁਪਈਆ।
हाँ,
ਬੜਾ ਨਜ਼ਾਰਾ ਆ ਗਿਆ।
ਥਕਾਵਟ ਵੀ ਹੋ ਰਹੀ ਹੈ ਦੋਸਤੋ। ਗੱਬੇ ਆ ਕੇ ਇੱਕਦਮ ਗੱਡੀ ਸਲੋ ਹੋ ਗਈ
ਫ੍ਰੀ ਹੋ ਗਈ ਹੈ।
ਇੱਕਦਮ। ਨਹੀਂ, ਫ੍ਰੀ ਨਹੀਂ, ਇਹਦਾ ਕਹਿੰਦੇ ਨਾ ਸਾਈਕਲ ਦੇ ਕੁੱਤੇ ਨਿਕਲ ਗਏ, ਉਦਾਂ ਦਾ ਮਹਿਸੂਸ ਹੋਇਆ, ਡਰ ਜਿਹਾ ਲੱਗਣ ਲੱਗ ਗਿਆ, ਪਰ ਇਦਾਂ ਇੱਕ ਸਾਈਡ ਨੂੰ ਵੀ ਜਾਣ ਲੱਗ ਗਈ ਸੀ। ਵਾਕਈ ਯਾਰ ਥੋੜਾ ਡਰ ਲੱਗਿਆ जी। दोस्तों, इसी के साथ राइडिंग ख़त्म होती है हमारी। बीच में ही आके स्लो क्यों हो जाती है ये? हैं, ऐसे क्यों? बीच में आके काफ़ी स्लो हो गई, डरा दिया इसने तो। मुझे लगा ले भी हो गया काम खराब,
नहीं यार, अभी नहीं हुआ है।
बट हमें लगा ऐसे। Thank you sir.
ਪਤਾ ਹੀ ਲੱਗਾ ਜਿੱਦਾਂ
ਕਿੱਥੋਂ ਆਏ ਸਰ ਤੁਸੀਂ?
ਸਰ, ਅਸੀਂ ਇੱਥੋਂ ਦੇ ਹੀ ਆ।
ਇੱਥੋਂ ਦੇ ਹੀ ਆ? ਅੱਛਾ, ਇਹਦੀ ਹਿਸਟਰੀ ਦੇ ਬਾਰੇ ਕੁਝ ਪਤਾ ਤੁਹਾਨੂੰ?
ਸਰ, ਹਿਸਟਰੀ ਦਾ ਇਹਦਾ ਸਾਨੂੰ ਇੰਨਾ ਨਹੀਂ ਪਤਾ।
ਇਹ ਅਰਜੁਨ ਭਗਵਾਨ ਨੇ ਨਾ ਇੱਥੇ ਤੀਰ
ਅਰਜਨ ਨਹੀਂ ਜਿਹੜੇ ਅਰਜੁਨ अर्जुन ने तीर मारा है ਇੱਥੇ।
ਹਾਂਜੀ ਹਾਂਜੀ ਇੱਥੇ
ਇੱਥੇ
अर्जुन ने यहाँ से तीर लगाया था नीचे, फिर आगे जाके निकला था वो सरूईंसर।
वो सरूईसर में निकला था।
ਸੁਰਿੰਸਰ,
हाँ,
हाँ, वो
ਉਹ ਕਿੱਥੇ ਆ?
वो इससे आगे है कोई चार पाँच किलोमीटर।
चार पाँच किलोमीटर।
हाँ,
अच्छा, ये हिस्ट्री।
चार पाँच नहीं, ਵੱਧ ਹੋਣਾ, मतलब ज़्यादा ही होगा।
बाद ज़्यादा ही होगा। हम्म।
अच्छा
यहाँ से तीर मार के वहाँ निकला था।
अच्छा, अभी मैंने किसी से बात की यहाँ पे, कहते नहीं अंदर कुछ अगर बीच में चले जाता है अंदरों खींच लेती है, ये बात सही है?
नहीं नहीं यार, ऐसा तो कुछ नहीं है, पता नहीं, कहते तो हैं लोग।
नहीं जाना नहीं चाहिए
हाँ
ऐसे ही तीर्थ स्थान है ये,
इतना।
हाँ हाँ हाँ।
तीर्थ स्थान है ना, आस्था रखोगे तो कोई नहीं होगा तो।
ਮੱਛੀਆਂ ਨੂੰ ਇੰਨਾ ਆਟਾ ਪਾਉਂਦੇ, ਫਿਰ ਵੀ ਦੇਖੋ ਮੂੰਹ ਉੱਡਦੀਆਂ ਪਈਆਂ, ਭੁੱਖੀਆਂ ਏ ਜਾਂ ਭੁੱਖੀਆਂ ਹੋ ਗਈਆਂ।
ਸਾਰਿਆਂ ਨੂੰ ਥੋੜਾ ਮਿਲਦਾ, ਕਿਸੇ ਨੂੰ ਮਿਲ ਜਾਂਦਾ, ਕਿਸੇ ਨੂੰ
ਕਿਸੇ ਨੂੰ ਨਹੀਂ ਮਿਲਦਾ ਨਾ। ਇੱਦਾਂ ਕਰੋ ਫਿਰ ਦੁੱਧ ਦਿਓ, ਆਟਾ ਦਿਓ। Thank you sir. ਚੱਲ ਮੈਂ ਆਪਣੀ ਜੇਬ 'ਚ ਹੀ ਪਾ ਲੈਂਦਾ। ਅਜੇ ਆਪਣਾ ਨਾ ਛੋਟੇ ਛੋਟੇ ਟੁਕੜੇ ਕਰਕੇ ਪਾਈ, ਸਾਰਿਆਂ ਨੂੰ ਮਾੜਾ ਮਾੜਾ ਪੈ ਜਾਵੇ। ਹੈਂ, ਛੋਟੇ ਛੋਟੇ ਟੁਕੜੇ ਪਾਈ। ਹੈਂ, ਬਿਲਕੁਲ ਛੋਟੇ ਛੋਟੇ ਟੁਕੜੇ ਹੈ, ਸਾਰਿਆਂ ਨੂੰ ਪੈ ਜਾਵੇ। ਹੈਂ, ਹਾਂ
ਪਰੇ ਵੀ ਜਾਊਂਗਾ। ਉਹ ਪਿੱਛੇ ਵੀ ਪਈ ਉਹ
ਹਾਂ, ਪਿੱਛੇ ਤੂੰ ਪਿੱਛੇ ਸੁੱਟ।
ਪਰੇ ਪਰੇ ਵਾਲੀ ਨੂੰ ਨਹੀਂ ਮਿਲਦਾ।
ਰੱਬ ਦੇ ਜੀ ਹੈਂ, ਮੈਂ ਕਿਹਾ ਰੱਬ ਦੇ ਜੀ ਦੇਖੋ,
ਨਹੀਂ ਪੂਰਾ ਹਾਂਜੀ ਹਾਂਜੀ।
ਧਿਆਨ ਨਾਲ ਦੇਖੋਗੇ ਨਾ ਕੁਦਰਤ ਨੇੜ ਤੇ ਤੋਂ ਪਤਾ ਲੱਗੇਗਾ ਇਹ ਕੁਦਰਤ ਵਾਕਈ ਮਹਾਨ ਹੈ ਯਾਰ।
ਹੂੰ।
ਸੰਘਰਸ਼ ਚੱਲ ਰਿਹਾ ਬਸ, ਜੀਣ ਦੇ ਲਈ ਥੋੜ੍ਹਾ ਜਿਹਾ ਮਰ ਰਿਹਾ। ਕਿਉਂ ਵੀ
ਹਾਂਜੀ ਹਾਂਜੀ।
ਜਿੰਨੇ ਆਟਾ ਖਾ ਲਿਆ ਖਾ ਲਿਆ, ਜਿਹੜਾ ਰਹਿ ਗਿਆ ਵਿਚਾਰਾ ਸ਼ਰੀਫ ਬੰਦਾ। ਆ ਯਾਰ ਆ ਮੱਛੀ ਦੇ ਮੂੰਹ ਤੇ ਕੀ ਹੋਇਆ ਪਿਆ ਨਾ। ਪਹਿਲਾਂ ਨਾ ਮੈਂ ਇਹ ਇਹਦੇ ਥੁੱਕ ਥੁੱਕ ਨਾ ਸੁੱਟਦੀ ਅੰਦਰ। ਪਹਿਲੇ ਨਾ ਇਸ ਜਗ੍ਹਾ ਦੇ ਵਿੱਚ ਨਾ ਪਹਿਲੇ ਇਹ ਮਹਾਨਤਾ ਸੀਗੀ, ਇਹ ਜਿੱਦਾਂ ਮੈਨੂੰ ਪਤਾ ਨਾ ਕਿ ਇਹ ਮਾਸੀਆਂ ਹੋਣੀਆਂ, ਮੇਰੇ ਨਾਨੇ ਹੋਣੀ, ਅਤੇ ਜਦੋਂ ਊਧਮਪੁਰ ਦੇ ਆ ਨਾ ਉਹ ਇੱਧਰ ਦੇ, ਅਤੇ ਉਹ ਇਸ ਜਗ੍ਹਾ ਦੇ ਬਾਰੇ ਨਾ ਸਾਨੂੰ ਲਿਆਉਣ ਤੋਂ ਡਰਦੇ ਹੁੰਦੇ ਸੀ, ਕਿਉਂਕਿ ਅਸੀਂ ਨਾ ਸ਼ਰਾਰਤੀ ਸੀਗੇ।
ਹੂੰ।
ਕਿਉਂਕਿ ਸਾਨੂੰ ਜਿਹੜੀ ਗੱਲ ਤੋਂ ਮਨਾ ਕੀਤਾ ਨਾ, ਉਹ ਅਸੀਂ ਕੰਮ ਕਰਨਾ ਹੀ ਕਰਨਾ ਹੈ।
ਲੈਣਾ ਸਕਦਾ ਬੰਦਾ।
ਅਸੀਂ ਇੱਦਾਂ ਇੱਦਾਂ ਦੇ ਸੀਗੇ, ਅਸੀਂ ਬੜੇ ਨਾ ਸ਼ਰਾਰਤੀ ਜਿਹੇ ਸੀਗੇ। ਅਤੇ ਇੱਕ ਵਾਰੀ ਪਲੈਨ ਬਣ ਗਿਆ, ਪਲੈਨ ਬਣ ਗਿਆ ਅਤੇ ਮੁੜ ਕੇ ਉਹਨਾਂ ਨੇ ਗਿਆ ਗੱਲ ਗੁੱਲ ਹੀ ਨਹੀਂ ਕੀਤੀ। ਅਸੀਂ ਤਾਂ ਬਣਾ ਲਿਆ ਪਲੈਨ, ਬੱਚਿਆਂ ਨੇ ਤਾਂ ਬਣਾ ਹੀ ਲੈਣਾ, ਚਲੋ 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 ਚਲੋ, ਹੈ ਨਾ, ਕਿਉਂਕਿ ਆਪਾਂ ਤਾਂ ਐਕਸਪੈਰੀਮੈਂਟ ਕਰਨਾ ਆ ਕੇ ਇੱਥੇ ਕੋਈ ਨਾ ਕੋਈ ਗੰਦ ਬੰਦ ਪਾ ਲੈਣਾ ਜਿਹਨਾਂ ਇੱਥੇ ਅਣਹੋਣੀ ਹੋ ਜਾਣੀ।
ਹੂੰ।
ਉਹ ਕਹਿੰਦੇ ਨਹੀਂ, ਇਹਨਾਂ ਨੂੰ ਲੈ ਕੇ ਨਹੀਂ ਜਾਣਾ, ਕਹਿੰਦੇ ਆਪਾਂ ਹੋਰ ਕਿਤੇ ਚੱਲਦੇ ਹਾਂ, ਕਹਿੰਦੇ ਉੱਥੇ ਕੋਈ ਸ਼ਰਾਰਤ ਕਰਤੀ ਤਾਂ ਬਸ ਫਿਰ ਕੰਮ ਹੋ ਗਿਆ। ਅਤੇ ਉਦੋਂ ਮੈਨੂੰ ਪਤਾ ਲੱਗਿਆ ਸੀ ਕਿ ਜਦੋਂ ਨਾ ਫਿਸ਼ ਨੂੰ ਕੱਢਦੇ ਹਾਂ ਤਾਂ ਸੱਪ ਬਣ ਜਾਂਦੀ ਹੈ।
ਹੂੰ।
ਜਦੋਂ ਸ਼ਿ ਇਹਨੂੰ ਫਿਸ਼ ਨੂੰ ਬਾਹਰ ਕੱਢੂੰਗਾ ਨਾ, ਇਹਨੇ ਸੱਪ ਬਣ ਜਾਣਾ।
ਹਾਂਜੀ ਹਾਂਜੀ।
ਇੱਦਾਂ ਪਹਿਲੇ ਸੁਣਿਆ ਸੁਣੀਆਂ ਸੁਣਾਈਆਂ ਗੱਲਾਂ ਹੈ ਨਾ, ਬਟ ਇਹ ਗੱਲਾਂ ਕਿਤੇ ਨਾ ਕਿਤੇ ਤਾਂ ਨਿਕਲੀਆਂ ਹੀ ਹੋਣਗੀਆਂ।
ਹਾਂਜੀ ਹਾਂਜੀ।
ਅਤੇ ਕਹਿੰਦੇ ਇਹ ਪਾਣੀ ਨਾ ਅੰਦਰ ਨੂੰ ਖਿੱਚਦਾ ਆ। ਮੇਰੇ ਨਾਨਾ ਜੀ ਨੇ ਇਹ ਗੱਲ ਕੀਤੀ ਸੀਗੀ, ਦੱਸੀ ਸੀਗੀ। ਹੁਣ ਤਾਂ ਨਾਨਾ ਜੀ ਹੈ ਨਹੀਂ ਗੇ ਮੇਰੇ, ਅਤੇ ਡੈਥ ਕਰਕੇ।
ਹਾਂਜੀ ਹਾਂਜੀ।
ਕਹਿੰਦੇ ਬੁੱਢਿਆਂ ਨੂੰ ਪਤਾ ਸੀਗਾ ਨਾ, ਅਤੇ ਬੁੱਢੇ ਜਦੋਂ ਜਦੋਂ ਬੁੱਢਿਆਂ ਨੂੰ ਪਤਾ ਸੀਗਾ, ਜਵਾਨ ਜੇ ਇਸ ਅੱਜ ਦੇ ਟਾਈਮ ਦੇ ਵਿੱਚ ਫਾਈਵ ਜੀ ਦੇ ਜ਼ਮਾਨੇ ਵਿੱਚ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਦੇਖਣਗੇ, ਹੈ ਨਾ, ਨਹੀਂ ਸੁਣਨਗੇ, ਉਹਨਾਂ ਦੀ ਗੱਲ ਬਹਿ ਕੇ ਨਹੀਂ ਸੁਣਨਗੇ, ਤੇ ਫਿਰ ਅੱਗੇ ਜਾ ਕੇ ਹਿਸਟਰੀ ਘੱਟ ਲੋਕਾਂ ਨੂੰ ਇੱਦਾਂ ਹੀ ਘਟਦੀ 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 ਲੋਕਾਂ ਦੇ ਵਿੱਚ ਬਿਲਕੁਲ ਹੀ ਘੱਟ ਜਾਣੀਆਂ ਇਹ ਚੀਜ਼ਾਂ, ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਹਿਸਟਰੀ ਪਤਾ ਨਹੀਂ ਹੋਣੀ ਕਿ ਇਹ ਪਾਣੀ ਕਿੱਥੋਂ ਆਇਆ ਸੀ, ਹੈ ਨਾ, ਤੇ ਇੱਥੇ ਕੀ ਉਸ ਟਾਈਮ ਦੇ ਵਿੱਚ ਕੀ ਕਹਿੰਦੇ ਆ ਕਿ ਆਪਣਾ ਪਿਕਚਰ ਦਰਸਾਈ ਗਈ ਹੋਊਗੀ, ਹੈ ਨਾ।
ਹਾਂਜੀ
ਕੀ ਕਹਿ ਦਿੰਦੇ ਆਪਣਾ ਕੁਦਰਤ ਦੇ ਵੱਲੋਂ, ਕੁਦਰਤ ਹੀ ਹੈ, ਕੁਦਰਤ ਦੇ ਆਪਾਂ ਹਿੱਸਾ ਆ ਤੇ ਸਾਨੂੰ ਬਣਾਇਆ ਗਿਆ ਮੇਨ ਬੰਦਾ ਜਿਹੜਾ ਨਾ ਇਹਨਾਂ ਜੀਵ ਜੰਤੂਆਂ ਦੀ ਰੱਖਿਆ ਕਰੇ, ਪਰਿਵਾਰਾਂ ਨੂੰ ਐਨ ਸੰਭਾਲ ਕੇ ਰੱਖੇ, ਹੈ ਨਾ, ਤੇ ਹਰ ਇੱਕ ਦੀ ਮਤਲਬ ਕਿ ਇੱਛਾਵਾਂ ਪੂਰੀ ਕਰੇ।
ਹਾਂਜੀ ਹਾਂਜੀ ਹਾਂਜੀ
ਜਿੱਦਾਂ ਬੇਜ਼ਬਾਨ ਆ ਇਹਨਾਂ ਨੂੰ ਰੋਟੀ ਪਾਵੇ, ਹੈ ਨਾ। ਹਰ ਇੱਕ ਚੀਜ਼ ਦਾ ਨਾ ਇੱਕ ਸਿਸਟਮ ਬਣਾਇਆ ਗਿਆ। ਬਟ ਅੱਜ ਦਾ ਇਨਸਾਨ ਥੋੜ੍ਹਾ ਸੈਲਫਿਸ਼ ਹੋ ਗਿਆ, ਆਪਣੇ ਮਤਲਬ ਦੇ ਲਈ ਪੇੜ ਪੌਦੇ ਸਭ ਕੱਟੀ ਜਾ ਰਿਹਾ,
ਹਾਂਜੀ
ਜਿਹਦੇ ਨਾਲ ਪ੍ਰੋਬਲਮ ਤੇ ਪ੍ਰੋਬਲਮ, ਹੈ ਨਾ।
ਹੂੰ
ਹੈਲੋ, ਹਾਂਜੀ ਦੋਸਤੋ, ਬਲੌਗ ਸਾਰਾ ਦੇਖਣ ਦੇ ਲਈ ਧੰਨਵਾਦ। ਹਾਂ, ਕਿੱਦਾਂ ਦੀ ਲੱਗੀ ਇਹ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰੇ ਚੈਨਲ ਨੂੰ ਹੋਰ ਵੀ ਇੱਦਾਂ ਦੀ ਇੰਟਰਸਟਡ ਵੀਡੀਓ ਵੀਡੀਓ ਦੇਖਣ ਦੇ ਲਈ। ਤੇ ਅਜੇ ਸਰ, ਕਿੱਦਾਂ ਦਾ ਲੱਗਿਆ ਫਿਰ ਇਹ ਅੱਜ ਦਾ ਹੈ?
ਹਾਂਜੀ, ਬਹੁਤ ਹੀ ਵਧੀਆ ਲੱਗਾ, ਹਿਸਟਰੀ ਜਾਣ ਕੇ ਬਹੁਤ ਹੀ ਵਧੀਆ ਲੱਗਾ।
ਵਧੀਆ ਲੱਗਿਆ ਨਾ?
ਹਾਂਜੀ ਹਾਂਜੀ
ਹੈ ਨਾ ਗੱਲਬਾਤ?
ਹਾਂਜੀ ਹਾਂਜੀ।
ਤੇ ਹੋਰ ਕੁਝ ਮਹਿਸੂਸ ਹੋਇਆ ਜੋ ਰਿਵਿਊ ਦੇਣਾ ਹੋਵੇ ਲੋਕਾਂ ਦੇ ਲਈ, ਜਾਂ ਫਿਰ ਇਹ ਆਪਣਾ ਐਕਸਪੀਰੀਅੰਸ ਦੱਸਣਾ ਹੋਵੇ ਤਾਂ ਦੱਸਿਓ ਮਾੜਾ ਜਿਹਾ ਆਪਣੇ।
ਬਸ ਜਿਹਦਾ ਮਤਲਬ ਕਹਿੰਦੇ ਵੀ mansar jheel ਆਉਂਦਾ ਤੇ ਜੇ ਬੇੜੀ ਤੇ ਝੂਟਾ ਲੱਗਦਾ, ਬੜੇ ਧਿਆਨ ਨਾਲ ਸੋਚ ਸਮਝ ਕੇ ਸਭ ਕੁਛ, ਬੜਾ ਝੂਟਾ ਲੈਣਾ ਔਰ ਆਪਣਾ ਆਪ ਪਹਿਲੇ ਧਿਆਨ ਨਾਲ ਕਰਨਾ, ਜੋ ਵੀ ਕਰਨਾ, ਬੇ ਗੱਬੇ ਨਹੀਂ ਜਾਣਾ ਬਸ ਪਾਣੀ ਦੇ ਵਿੱਚ, ਅਗਰ ਜਾਓਗੇ ਤਾਂ ਖਤਰਾ ਹੋ ਜਾਏਗਾ।
ਹਾਂ, ਹੂੰ, ਅੱਛਾ। ਗੱਬੇ ਗਏ ਤੇ ਬਸ ਗੱਬੇ ਕੰਮ ਖਰਾਬ ਹੋ ਜਾਂਦਾ। ਕਿਸੇ ਕਿਸੇ ਦਾ ਹੁੰਦਾ, ਹਰ ਕਿਸੇ ਦਾ ਨਹੀਂ ਹੁੰਦਾ।
ਪਰ ਧਿਆਨ ਨਾਲ ਥੋੜ੍ਹਾ,
ਬਟ ਅਸੀਂ ਮਹਿਸੂਸ ਕੀਤਾ ਉਸ ਚੀਜ਼ ਦੇ ਵਿੱਚ ਕਿ ਨਾ ਕਿਸ਼ਤੀ ਨਾ ਪਹਿਲੇ ਨਾਲੋਂ ਸਲੋ ਹੋ ਗਈ ਕਾਫੀ। ਅਸੀਂ ਤੇਜ਼ ਤੇਜ਼ ਵੀ ਮਾਰੇ। ਵੀਡੀਓ ਕੈਮਰਾ ਰਿਕਾਰਡ ਮੈਂ ਉਦੋਂ ਕੀਤਾ ਨਹੀਂ ਕਿਉਂਕਿ ਥੋੜ੍ਹੇ ਜਿਹੇ ਘਬਰਾ ਗਏ ਸੀਗੇ, ਤੇ ਉਸ ਤੋਂ ਬਾਅਦ ਥੋੜ੍ਹੇ ਦੇਰ ਬਾਅਦ ਕੀਤਾ ਆਪਾਂ।
ਉਹ ਜ਼ਿਆਦਾ ਗੱਬੇ ਨਹੀਂ ਜਾਣਾ
ਐਕਸਪੀਰੀਅੰਸ ਥੋੜ੍ਹਾ ਜਿਹਾ ਐਨ ਮੈਂ ਕਹਿੰਦਾ ਡਰਾਵਨਾ ਸੀ ਥੋੜ੍ਹਾ ਜਿਹਾ ਉੱਥੇ। ਤੇ ਬਾਕੀ ਇਸ ਜਗ੍ਹਾ ਦੇ ਬਾਰੇ ਮੈਂ ਇਹ ਜਾਂ ਕਹਿਣਾ ਚਾਹੂੰਗਾ ਕਿ ਹਜੇ ਤੱਕ ਮੈਂ ਲੋਕਾਂ ਦੇ ਨਾਲ ਗੱਲਬਾਤ ਕੀਤੀ, ਹਰ ਇੱਕ ਬੰਦੇ ਦੀ ਆਪਣੀ ਕਹਾਣੀ ਹੈ ਇਸ ਜਗ੍ਹਾ ਨੂੰ ਲੈ ਕੇ, ਆਪਣੇ ਵਿਚਾਰ ਹੈ।
ਆਪਣੇ।
ਕੋਈ ਕਹਿੰਦਾ ਪਾਣੀ ਖਿੱਚ ਲੈਂਦਾ ਹੈ, ਕੋਈ ਕਹਿੰਦਾ ਨਹੀਂ ਖਿੱਚਦਾ, ਤੇ ਕੋਈ ਕਹਿ ਦਿੰਦਾ ਹੈ ਇਹ ਕਿ ਇਹਦੀ ਸਟੋਰੀ ਅਲੱਗ ਹੈ, ਕੋਈ ਕਹਿੰਦਾ ਸਾਨੂੰ ਯਾਦ ਨਹੀਂ। ਤੇ ਇਹ ਜਿੰਨੇ ਲੋਕ ਆ ਉਨੀਆਂ ਗੱਲਾਂ ਤੇ ਉਨੇ ਉਹਨਾਂ ਦੇ ਵਿਚਾਰ ਆ ਇਸ ਜਗ੍ਹਾ ਨੂੰ ਲੈ ਕੇ। ਪੁਰਾਣੇ ਤੋਂ ਪੁਰਾਣੇ ਬੰਦੇ ਨੂੰ ਇਹਦੀ ਹਿਸਟਰੀ ਤੱਕ ਨਹੀਂ ਪਤਾ, ਕਈਆਂ ਨੂੰ ਕਈਆਂ ਨੂੰ ਤਾਂ ਬੜੀ ਸੋਹਣੀ ਵਧੀਆ ਪਤਾ। ਯਾਰ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਇਸ ਜਗ੍ਹਾ ਦੇ ਵਿੱਚ, ਯਾਰ ਦੇਖੋ, ਆਪਣੇ ਬਜ਼ੁਰਗ ਬੰਦਿਆਂ ਨੇ ਦੱਸਿਆ ਸਾਨੂੰ ਹਿਸਟਰੀ ਦੇ ਬਾਰੇ। ਜਵਾਨ ਬੰਦੇ ਨੂੰ ਹਰ ਕਿਸੇ ਨੂੰ ਪੁੱਛਿਆ ਇਹਦੀ ਹਿਸਟਰੀ ਦੇ ਬਾਰੇ, ਜੋ ਇੱਥੇ ਰਹਿੰਦੇ ਪਏ ਆ ਇਹ ਕਾਫੀ ਟਾਈਮ ਤੋਂ, ਉਹਨਾਂ ਨੂੰ ਵੀ ਨਹੀਂ ਪਤਾ, ਕਿਸੇ ਨੂੰ ਵੀ ਨਹੀਂ ਪਤਾ। ਯਾਰ ਮੇਰੇ ਕਹਿਣ ਦਾ ਮਤਲਬ ਇਹ ਹੈ, ਜਦੋਂ ਆਪਣੇ ਬਜ਼ੁਰਗ, ਨਹੀਂ ਨਹੀਂ ਅੰਦਰ ਨਹੀਂ, ਅੱਗੇ ਚੱਲ ਅੰਦਰ ਜਾਣਾ। ਜਦੋਂ ਆਪਣੇ ਬਜ਼ੁਰਗ ਮਰ ਜਾਣਗੇ, ਮਤਲਬ ਕਿ ਇਸ ਦੁਨੀਆ ਦੇ ਵਿੱਚੋਂ ਇਹ ਚਲੇ ਜਾਣਗੇ, ਹੈ ਨਾ? ਅਤੇ ਉਸ ਤੋਂ ਬਾਅਦ ਕੀ, ਇਸ ਜਗ੍ਹਾ ਦੀ ਮਹਾਨਤਾ ਕੀ ਹੌਲੀ ਹੌਲੀ ਕਰਕੇ ਭੁੱਲ ਜਾਵਾਂਗੇ ਆਪਾਂ? ਕੀ ਸੋਚਣਾ ਪਏਗਾ ਨਾ ਸਾਨੂੰ ਸਾਰਿਆਂ ਨੂੰ। ਚਲੋ ਕੋਈ ਗੱਲ ਨਹੀਂ ਦੋਸਤੋ, ਹੋ ਜਾਂਦਾ ਕਦੀ ਕਦੀ। ਚਲੋ ਦੋਸਤੋ, ਮਿਲਦੇ ਹਾਂ ਫਿਰ ਅਗਲੇ ਬਲੌਗ ਦੇ ਵਿੱਚ। ਪ੍ਰਵਚਨ ਥੋੜ੍ਹਾ ਜ਼ਿਆਦਾ ਵੱਡਾ ਹੋ ਗਿਆ। ਚਲੋ ਦੋਸਤੋ, thank you to watching.